ਲੋਕ ਸਭਾ ਹਲਕਾ ਫਰੀਦਕੋਟ ਤੋਂ ਆਜ਼ਾਦ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖਾਲਸਾ ਵੱਲੋਂ ਆਪਣੇ ਹਲਕੇ ਦੇ ਵਿਕਾਸ ਲਈ ਕੇਂਦਰ ਸਰਕਾਰ ਤੋਂ ਫੰਡ ਮੁਹੱਈਆ ਕਰਵਾਏ ਗਏ ਨੇ। ਸੋ ਸਰਬਜੀਤ ਸਿੰਘ ਖਾਲਸਾ ਵੱਲੋਂ ਪਹਿਲ ਕਦਮੀ ਕਰਦਿਆਂ ਆਪਣੇ ਹਲਕੇ ਦੇ ਲੋਕਾਂ ਨੂੰ ਵੱਡੀ ਸੁਗਾਤ ਦਿੱਤੀ ਏ ਸੜਕਾਂ ਦੇ ਮੁਰੰਮਤ ਵਾਸਤੇ, ਸੜਕਾਂ ਨਵੀਆਂ ਬਣਾਉਣ ਵਾਸਤੇ। ਸੋ ਭਾਈ ਸਰਬਜੀਤ ਸਿੰਘ ਖਾਲਸਾ ਨੇ ਕੇਂਦਰ ਸਰਕਾਰ ਤੋਂ ਐਮਪੀ ਕੋਟੇ ਦੇ ਫੰਡ ਲਿਆਂਦੇ ਨੇ। ਸੋ ਹੋਰ ਉਹਨਾਂ ਦੇ ਵੱਲੋਂ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਲਈ ਵੱਡੀ ਪ੍ਰੋਜੈਕਟ ਲਿਆਉਣ ਦੇ ਵੀ ਜਿਹੜੀ ਮੰਗ ਰੱਖੀ ਏ, ਫਰੀਦਕੋਟ ਹਲਕੇ ਦੇ ਲੋਕਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਏ ਪੰਜਾਬ ਲਈ, ਜਿਹੜੇ ਕਿ ਇੱਕ ਆਜ਼ਾਦ ਐਮਪੀ ਹੋਣ ਔਰ ਉਹ ਸੋਚ ਰਹੇ ਨੇ, ਜਦੋਂ ਕਿ ਪਾਰਟੀਆਂ ਵਾਲੇ, ਵੱਡੀਆਂ ਪਾਰਟੀਆਂ ਵਾਲੇ, ਵੱਡੇ ਦਾਅਵੇ ਕਰਨ ਵਾਲੇ ਕੋਈ ਜਿਹੜੀ ਆਪਣੀ ਮੰਗ ਨਹੀਂ ਕਰਦੇ। ਸੋ ਆਜ਼ਾਦ ਐਮਪੀ ਨੇ ਪੰਜਾਬ ਦੇ ਲੋਕਾਂ ਦੀ ਆਵਾਜ਼ ਉਠਾਈ ਹੈ। ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਹਿਲੀ ਵਾਰ ਲੋਕ ਸਭਾ ਵਿੱਚ ਗਏ, ਆਜ਼ਾਦ ਚੋਣ ਜਿੱਤ ਕੇ ਭਾਈ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਨੇ ਆਪਣੇ ਐਮਪੀ ਕੋਟੇ ਦੇ ਵਿੱਚੋਂ ਜਿਹੜਾ ਕਿ ਸੜਕਾਂ ਬਣਾਉਣ ਵਾਸਤੇ ਇਲਾਕੇ ਦੇ ਲਈ ਫੰਡ ਮੁਹੱਈਆ ਕਰਵਾਏ ਨੇ ਕੇਂਦਰ ਸਰਕਾਰ ਤੋਂ। ਹੁਣ ਉਹਨਾਂ ਨੇ ਵਿਕਾਸ ਦੇ ਕੰਮਾਂ ਦੇ ਵਿੱਚ ਜੋ ਕਿ ਤਿੰਨ ਸਤੰਬਰ ਤੋਂ ਸੜਕਾਂ ਦੇ ਨੀਂਹ ਪੱਥਰ ਰੱਖਣਗੇ ਔਰ ਸੜਕਾਂ ਨੂੰ ਜਿਹੜਾ ਕਿ ਮੁਰੰਮਤ ਕਰਵਾਉਣਗੇ, ਆਪਣੇ ਪਹਿਲੇ ਐਮਪੀ ਕੋਟੇ ਦੇ ਵਿੱਚੋਂ ਹਲਕੇ ਦੇ ਵਿੱਚ ਵਿਕਾਸ ਦੇ ਕੰਮ ਕਰਾਉਣ ਨੂੰ ਪਹਿਲ ਦੇਣਗੇ। ਸੋ ਉਹਨਾਂ ਨੇ ਕਿਹਾ ਕਿ ਪਾਰਟੀਆਂ ਵਾਲੇ ਵੱਡੇ ਦਾਅਵੇ ਕਰਦੇ ਨੇ, ਜਿਹੜੇ ਲੋਕਾਂ ਨੂੰ ਝੂਠ ਬੋਲ ਕੇ ਵੋਟਾਂ ਲੈਂਦੇ ਨੇ, ਲੇਕਿਨ ਫਿਰ ਉਸ ਤੋਂ ਬਾਅਦ ਹਲਕੇ ਦੀ ਸਾਰ ਨਹੀਂ ਲੈਂਦੇ। ਸੋ ਇੱਕ ਆਜ਼ਾਦ ਐਮਪੀ ਇਕੱਲਾ ਜਾ ਕੇ ਸੰਸਦ ਦੇ ਵਿੱਚ ਲੋਕਾਂ ਦੀ ਆਵਾਜ਼ ਬਣ ਕੇ ਗੂੰਜਿਆ, ਲੋਕਾਂ ਦੀ ਆਵਾਜ਼ ਚੁੱਕੀ ਹੈ ਔਰ ਆਪਣੇ ਕੋਟੇ ਦੇ ਜਿਹੜੇ ਐਮਪੀ ਫੰਡ ਨੇ ਉਹ ਲਿਆ ਕੇ ਆਪਣੇ ਹਲਕੇ ਨੂੰ ਦਿੱਤੇ ਨੇ। ਸੋ ਉਹਨਾਂ ਨੇ ਕਿਹਾ ਕਿ ਵੱਖ-ਵੱਖ ਕਾਰਜਾਂ ਲਈ ਜੋ ਕਿ ਕੇਂਦਰ ਦੀਆਂ ਭਲਾਈ ਕਾਰਜਾਂ ਵਿੱਚ ਤੇਜ਼ੀ ਲਿਆਉਂਦਿਆਂ ਹੋਇਆਂ ਕੇਂਦਰ ਸਰਕਾਰ ਪਾਸੋਂ ਫੰਡ ਜਾਰੀ ਕਰਵਾਏ ਨੇ। ਵਿਸ਼ੇਸ਼ ਕਰਕੇ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਤਹਿਤ ਵੱਖ-ਵੱਖ ਸੜਕਾਂ ਦੇ ਪ੍ਰੋਜੈਕਟ ਪਾਸ ਕਰਵਾ ਕੇ, ਜਿਨ੍ਹਾਂ ਦਾ ਆਰੰਭ ਤਿੰਨ ਸਤੰਬਰ ਨੂੰ ਐਮਪੀ ਭਾਈ ਸਰਬਜੀਤ ਸਿੰਘ ਮਲੋਆ ਵੱਲੋਂ ਕੀਤਾ ਜਾਵੇਗਾ। ਸੋ ਇਹ ਜਾਣਕਾਰੀ ਭਾਈ ਦਲੇਰ ਸਿੰਘ ਦੋੜ ਵੱਲੋਂ ਦਿੱਤੀ ਗਈ। ਉਹਨਾਂ ਦੱਸਿਆ ਕਿ ਇਹਨਾਂ ਸੜਕਾਂ 'ਚੋਂ ਚਹਿਲਾਂ ਤੋਂ ਟਹਿਣਾ ਤੱਕ ਪੱਕਾ ਤੇ ਮੋਰਾਂਵਾਲੀ ਤੋਂ ਘੁ ਘੁਮਿਆਰਾ, ਸਗਰਾਹੁਰ ਤੋਂ ਬੁੱਟਰ ਅਰਾਈਆਂ ਵਾਲਾ, ਖੁੜਦੀਪ ਸਿੰਘ ਵਾਲਾ ਤੇ ਕੋਠੇ ਕਾਨਿਆਂ ਵਾਲੀ, ਪੰਜ ਗਰਾਈ ਕਲਾਂ ਤੋਂ ਬੀੜ ਸਿੱਖਾਂ ਵਾਲਾ, ਅਰਾਈਆਂ ਵਾਲਾ ਤੋਂ ਬੇਗੂ ਵਾਲਾ ਤੇ ਫਰੀਦਕੋਟ ਤੋਂ ਬੀੜ ਭੋਲੂ ਵਾਲਾ ਸ਼ਾਮਲ ਹਨ। ਉਹਨਾਂ ਨੇ ਇਹ ਵੀ ਦੱਸਿਆ ਕਿ ਐਮਪੀ ਭਾਈ ਮਲੋਆ ਵੱਲੋਂ ਸਿਹਤ, ਸਿੱਖਿਆ, ਖੇਡਾਂ, ਟਰਸਟਾਂ ਆਦਿ ਲਈ ਵੀ ਫੰਡ ਜਿਹੜੇ ਪਾਸ ਕਰਵਾਏ ਗਏ ਹਨ। ਸੋ ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਜੋੜਨ ਵਾਸਤੇ ਵੀ ਜਿਹੜਾ ਕਿ ਉਹ ਕਿੱਟਾਂ, ਫੰਡ ਦਿੱਤੇ ਜਾਣਗੇ। ਸੋ ਭਾਈ ਸਰਬਜੀਤ ਸਿੰਘ ਖਾਲਸਾ ਜਿਹੜੇ ਕਿ ਆਜ਼ਾਦ ਲੋਕ ਸਭਾ ਮੈਂਬਰ ਬਣੇ ਨੇ ਔਰ ਆਪਣੇ ਹਲਕੇ ਦੇ ਵਿਕਾਸ ਲਈ ਪਹਿਲ ਕਦਮੀ ਕਰਦਿਆਂ ਹਲਕੇ ਦੇ ਵਿੱਚ ਵੱਡੇ ਪ੍ਰੋਜੈਕਟ ਲਿਆ ਰਹੇ ਨੇ। ਸੋ ਜਦੋਂ ਉਹਨਾਂ ਨੂੰ ਆਉਣ ਵਾਲੇ ਜਿਮਨੀ ਚੋਣਾਂ ਬਾਰੇ ਵੀ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਹਲਕੇ ਦੇ ਵਿਕਾਸ ਕਰਾਵਾਂਗੇ ਤਾਂ ਲੋਕ ਸਾਨੂੰ ਜਿਹੜਾ ਕਿ ਆਉਣ ਵਾਲੀਆਂ ਜਿਮਨੀ ਚੋਣਾਂ ਵਿੱਚ ਵੀ ਭਰਵਾਂ ਜਿਹੜਾ ਕਿ ਹੁੰਗਾਰਾ ਮਿਲੇਗਾ। ਜੇਕਰ ਅਸੀਂ ਫੰਡਾਂ ਦੇ ਵਿੱਚੋਂ ਗਬਨ ਕਰਾਂਗੇ, ਅਸੀਂ ਹਲਕੇ ਦੀ ਸਾਰ ਨਹੀਂ ਲਵਾਂਗੇ, ਤਾਂ ਫਿਰ ਲੋਕ ਸਾਨੂੰ ਉਹਨਾਂ ਨਾਲ ਹੀ ਰਲਾ ਦੇਣਗੇ ਜਿਹੜੀਆਂ ਪਾਰਟੀਆਂ ਵਾਲੇ ਪਹਿਲਾਂ ਜਿਸ ਤਰ੍ਹਾਂ ਪੰਜਾਬ ਨੂੰ ਲੁੱਟੀ ਜਾਂਦੇ ਨੇ। ਫੰਡ ਆਉਂਦੇ ਨੇ ਕੋਟਿਆਂ ਦੇ ਵਿੱਚ, ਐਮਪੀਸ ਕੋਟੇ ਦੇ ਫੰਡ ਆਉਂਦੇ ਨੇ, ਲੇਕਿਨ ਜਿਹੜੇ ਐਮਪੀਸ ਹੁੰਦੇ ਨੇ ਉਹ ਆਪਣੇ ਪੱਖਪਾਤੀ ਰਵੱਈਏ ਦੇ ਨਾਲ ਕੁਝ ਕੁ ਖੰ- ਫੰਡ ਲਾਉਂਦੇ ਨੇ ਔਰ ਅਫਸਰਾਂ ਨਾਲ ਮਿਲੀ ਭੁਗਤ ਕਰਕੇ ਉਹਨਾਂ ਦੇ ਜਿਹੜਾ ਕਿ ਉਹ ਖੁਰਦ-ਬੁਰਦ ਕਰ ਲੈਂਦੇ ਨੇ ਫੰਡਾਂ ਨੂੰ। ਸੋ ਐਮਪੀਸ ਵੱਲੋਂ ਆਪਣੇ ਹਲਕੇ ਨੂੰ ਔਰ ਪੰਜਾਬ ਦੇ ਵਾਸਤੇ ਜਿਹੜਾ ਕਿ ਉਹਨਾਂ ਨੇ ਕਿਹਾ ਕਿ ਅਸੀਂ ਪੀਐਮ ਮੋਦੀ ਨਾਲ ਸਪੈਸ਼ਲ ਮੁਲਾਕਾਤ ਕਰਕੇ ਔਰ ਹੋਰ ਵੀ ਵੱਡੇ ਜਿਹੜੇ ਪ੍ਰੋਜੈਕਟ ਲਿਆਉਣ ਦੀ ਗੱਲ ਕਰਾਂਗੇ। ਸੋ ਸਰਬਜੀਤ ਸਿੰਘ ਖਾਲਸਾ ਜੋ ਕਿ ਇੱਕੋ ਐਮਪੀਸ ਨੇ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਆਵਾਜ਼ ਚੁੱਕੀ ਹੈ।